ਮੋਹਾਲੀ ਦੇ ਪਿੰਡ ਤੀੜਾ ਵਿੱਚ ਹੋਇਆ ਵੱਡਾ ਧਮਾਕਾ, ਗੋਦਾਮ ਵਿੱਚ ਪਏ ਸਨ 8 ਸਿਲੰਡਰ, ਧਮਾਕੇ ਵਿੱਚ ਹੋਈ ਇੱਕ ਦੀ ਮੌਤ। ਮੋਹਾਲੀ ਦੇ ਪਿੰਡ ਤੀੜਾ ਵਿੱਚ ਹੋਇਆ ਵੱਡਾ ਧਮਾਕਾ, ਗੋਦਾਮ ਵਿੱਚ ਪਏ ਸਨ 8 ਸਿਲੰਡਰ, ਧਮਾਕੇ ਵਿੱਚ ਹੋਈ ਇੱਕ ਦੀ ਮੌਤ। ਦੇਖਦੇ ਹਾਂ ਪੂਰੀ ਖਬਰ। ਮੋਹਾਲੀ ਵਿੱਚ ਪੈਂਦੇ ਪਿੰਡ ਤੀੜਾ ਵਿੱਚ ਸਿਲੰਡਰ ਫਟਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਗੋਦਾਮ ਨੂੰ ਵਿਆਹ ਸ਼ਾਦੀਆਂ ਵਿੱਚ ਇਸਤੇਮਾਲ ਹੋਣ ਵਾਲੇ ਕੈਟਰਿੰਗ ਦੇ ਸਮਾਨ ਲਈ ਵਰਤਿਆ ਜਾਂਦਾ ਸੀ। ਪੁਲਿਸ ਨੇ ਦੱਸਿਆ ਕਿ ਗੋਦਾਮ ਵਿੱਚ 8 ਤੋਂ 10 ਸਿਲੰਡਰ ਪਏ ਸਨ। ਅਚਾਨਕ ਹੋਏ ਧਮਾਕੇ ਤੋਂ ਬਾਅਦ ਗੋਦਾਮ ਦਾ ਲੈਂਟਰ ਢਹਿ ਢੇਰੀ ਹੋ ਗਿਆ। ਮੋਹਾਲੀ ਵਿੱਚ ਪੈਂਦੇ ਪਿੰਡ ਤੀੜਾ ਵਿੱਚ ਸਿਲੰਡਰ ਫਟਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਗੋਦਾਮ ਨੂੰ ਵਿਆਹ ਸ਼ਾਦੀਆਂ ਵਿੱਚ ਇਸਤੇਮਾਲ ਹੋਣ ਵਾਲੀ ਕੈਟਰਿੰਗ ਦੇ ਸਮਾਨ ਲਈ ਵਰਤਿਆ ਜਾਂਦਾ ਸੀ। ਪੁਲਿਸ ਨੇ ਦੱਸਿਆ ਕਿ ਗੋਦਾਮ ਵਿੱਚ 8 ਤੋਂ 10 ਸਿਲੰਡਰ ਪਏ ਸਨ। ਅਚਾਨਕ ਹੋਏ ਧਮਾਕੇ ਤੋਂ ਬਾਅਦ ਗੋਦਾਮ ਦਾ ਲੈਂਟਰ ਢਹਿ ਢੇਰੀ ਹੋ ਗਿਆ। ਇਹ ਧਮਾਕੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੋ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਹ ਕੈਟਰਿੰਗ ਦਾ ਗੋਦਾਮ ਕਿਸੇ ਔਰਤ ਦਾ ਦੱਸਿਆ ਜਾ ਰਿਹਾ ਹੈ। ਹਾਂਜੀ, ਦੁਬਾਰਾ ਇੱਕ ਵਾਰ ਫੇਰ ਦੱਸ ਦਿੰਨੇ ਹਾਂ। ਮੋਹਾਲੀ ਦੇ ਪਿੰਡ ਤੀੜਾ ਵਿੱਚ ਹੋਇਆ ਵੱਡਾ ਧਮਾਕਾ, ਗੋਦਾਮ ਵਿੱਚ ਪਏ ਸਨ 8 ਸਿਲੰਡਰ, ਧਮਾਕੇ ਵਿੱਚ ਹੋਈ ਇੱਕ ਦੀ ਮੌਤ। ਮੋਹਾਲੀ ਦੇ ਪਿੰਡ ਤੀੜਾ ਵਿੱਚ ਹੋਇਆ ਵੱਡਾ ਧਮਾਕਾ, ਗੋਦਾਮ ਵਿੱਚ ਪਏ ਸਨ 8 ਸਿਲੰਡਰ, ਧਮਾਕੇ ਵਿੱਚ ਹੋਈ ਇੱਕ ਦੀ ਮੌਤ। ਦੇਖਦੇ ਹਾਂ ਪੂਰੀ ਖਬਰ। ਮੋਹਾਲੀ ਵਿੱਚ ਪੈਂਦੇ ਪਿੰਡ ਤੀੜਾ ਵਿੱਚ ਸਿਲੰਡਰ ਫਟਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਗੋਦਾਮ ਨੂੰ ਵਿਆਹ ਸ਼ਾਦੀਆਂ ਵਿੱਚ ਇਸਤੇਮਾਲ ਹੋਣ ਵਾਲੇ ਕੈਟਰਿੰਗ ਦੇ ਸਮਾਨ ਲਈ ਵਰਤਿਆ ਜਾਂਦਾ ਸੀ। ਪੁਲਿਸ ਨੇ ਦੱਸਿਆ ਕਿ ਗੋਦਾਮ ਵਿੱਚ 8 ਤੋਂ 10 ਸਿਲੰਡਰ ਪਏ ਸਨ। ਅਚਾਨਕ ਹੋਏ ਧਮਾਕੇ ਤੋਂ ਬਾਅਦ ਗੋਦਾਮ ਦਾ ਲੈਂਟਰ ਢਹਿ ਢੇਰੀ ਹੋ ਗਿਆ। ਮੋਹਾਲੀ ਵਿੱਚ ਪੈਂਦੇ ਪਿੰਡ ਤੀੜਾ ਵਿੱਚ ਸਿਲੰਡਰ ਫਟਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਗੋਦਾਮ ਨੂੰ ਵਿਆਹ ਸ਼ਾਦੀਆਂ ਵਿੱਚ ਇਸਤੇਮਾਲ ਹੋਣ ਵਾਲੀ ਕੈਟਰਿੰਗ ਦੇ ਸਮਾਨ ਲਈ ਵਰਤਿਆ ਜਾਂਦਾ ਸੀ। ਪੁਲਿਸ ਨੇ ਦੱਸਿਆ ਕਿ ਗੋਦਾਮ ਵਿੱਚ 8 ਤੋਂ 10 ਸਿਲੰਡਰ ਪਏ ਸਨ। ਅਚਾਨਕ ਹੋਏ ਧਮਾਕੇ ਤੋਂ ਬਾਅਦ ਗੋਦਾਮ ਦਾ ਲੈਂਟਰ ਢਹਿ ਢੇਰੀ ਹੋ ਗਿਆ। ਇਹ ਧਮਾਕੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੋ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਹ ਕੈਟਰਿੰਗ ਦਾ ਗੋਦਾਮ ਕਿਸੇ ਔਰਤ ਦਾ ਦੱਸਿਆ ਜਾ ਰਿਹਾ ਹੈ।